ਅੱਜ ਫਿਰੋਜ਼ਪੁਰ ਸਰਾਫਾ ਸਵਰਨਕਾਰ ਸੰਘ ਅਤੇ ਮਰਾਠਾ ਸੰਘ ਵੱਲੋਂ ਨੀਲ ਕੰਠ ਮੰਦਿਰ ਵਿਖੇ ਸ੍ਰੀ ਗਨੇਸ਼ ਉਤਸਵ ਬੜੀ ਧੂਮ-ਧਾਮ ਨਾਲ ਮਨਾਇਆ ਗਿਆ। ਮੰਦਿਰ ਦੇ ਪ੍ਰਧਾਨ ਅਤੇ ਸਮੂਹ ਮੈਂਬਰਾਂ ਵੱਲੋਂ ਆਇਆ ਸੰਗਤਾਂ ਨੂੰ ਲੱਡੂਆਂ ਦਾ ਪ੍ਰਸ਼ਾਦ ਵੰਡਿਆ ਗਿਆ ਅਤੇ ਸਰਾਫਾ ਸਵਰਨਕਾਰ ਮੈਂਬਰਾਂ ਨੂੰ ਸਿਰੋਪਾਉ ਦੇ ਕੇ ਸਨਮਾਨਿਤ ਕੀਤਾ ਗਿਆ। ਸਰਾਫਾ ਸਵਰਨਕਾਰ ਸੰਘ ਤੇ ਮਰਾਠਾ ਸੰਘ ਵੱਲੋਂ ਸੰਗਤਾਂ ਵਾਸਤੇ ਲੰਗਰ ਦਾ ਪ੍ਰਬੰਧ ਕੀਤਾ ਗਿਆ। ਗਣੇਸ਼ ਉਤਸਵ ਦੇ ਗਣੇਸ਼ ਪੂਜਨ ਤੇ ਨਗਰ ਕੌਂਸਲ ਦੇ ਪ੍ਰਧਾਨ ਰੋਹਿਤ ਗਰੋਵਰ ਅਤੇ ਕੌਂਸਲਰ ਮਰਗਸ ਪੱਟੀ, ਸਤਨਾਮ ਸਿੰਘ, ਟੀਟੂ ਮਲਹੋਤਰਾ, ਮੋਹਨ ਸਿੰਘ ਅਤੇ ਹੋਰ ਕੌਂਸਲਰ ਹਾਜ਼ਰ ਹੋਏ। ਇਸ ਮੌਕੇ ਪ੍ਰਧਾਨ ਆਦੇਸ਼ ਸਿੰਘ, ਸੈਕਟਰੀ ਹਰਜੀਤ ਸਿੰਘ, ਕੈਸ਼ੀਅਰ ਬਲਜਿੰਦਰ ਸਿੰਘ, ਮਨਮੀਤ ਸਿੰਘ, ਬਲਜੀਤ ਸਿੰਘ, ਗੁਰਵਿੰਦਰ ਸਿੰਘ ਅਤੇ ਸਰਾਫਾ ਪ੍ਰਧਾਨ ਸੁਰਿੰਦਰ ਨੰਦਾ, ਜਸਵਿੰਦਰ ਸਿੰਘ, ਅਵਤਾਰ ਸਿੰਘ, ਸਰਬਜੀਤ ਸਿੰਘ ਹਾਜ਼ਰ ਸਨ। ਸਵਰਨਕਾਰ ਵੈਲਫੇਅਰ ਸੁਸਾਇਟੀ ਰਜੀ ਫਿਰੋਜ਼ਪੁਰ ਦੇ ਪ੍ਰਧਾਨ ਰੋਬਿਨ ਸਿੰਘ, ਸੈਕਟਰੀ ਗੋਪੀ ਕਪੂਰ ਵੱਲੋਂ ਸਮੂਹ ਮੈਂਬਰਾਂ ਨੂੰ ਸ਼ੀਲਡਾਂ ਦੇ ਕੇ ਸਨਮਾਨਿਤ ਕੀਤਾ ਗਿਆ। ਮੰਦਿਰ ਦੇ ਪ੍ਰਧਾਨ ਅਤੇ ਸਮੂਹ ਮੈਂਬਰਾਂ ਵੱਲੋਂ ਆਇਆ ਸੰਗਤਾਂ ਦਾ ਧੰਨਵਾਦ ਕੀਤਾ ਗਿਆ।
ਸਰ, ਤੁਹਾਡਾ ਨਾਂ ਕੀ ਹੈ ਜੀ? ਕਿੰਨੇ ਸਾਲ ਹੋ ਗਏ ਤੁਹਾਨੂੰ ਮਨਾਉਂਦੇ ਨੂੰ?
ਤਕਰੀਬਨ ਸਾਨੂੰ ਪੱਚੀ ਸਾਲ ਹੋ ਗਏ। ਪੱਚੀ ਸਾਲ ਤੋਂ ਇਹ ਗਣੇਸ਼ ਮਹਾਰਾਜ ਜੀ ਦਾ ਉਤਸਵ ਜੋ ਹੈਗਾ, ਅਸੀਂ ਬੜੇ ਧੂਮਧਾਮ ਨਾਲ ਹਰ ਸਾਲ ਆਪਣੀ ਬਰਾਦਰੀ ਦੇ ਸਹਿਯੋਗ ਨਾਲ ਸਵਰਨਕਾਰ ਸੰਘ, ਮਰਾਠਾ ਸੰਘ ਤੇ ਸਵਰਨਕਾਰ ਸੰਘ ਦੇ ਸਾਥ।
ਤੇ ਇਹ ਵਿਸਰਜਨ ਕਿੱਥੇ ਕਰ ਰਹੇ ਹੋ ਅੱਜ ਤੁਸੀਂ?
ਇਹ ਅੱਜ ਹਾਂਜੀ ਵਿਸਰਜਨ ਇਹ ਹੋਏਗਾ ਜੀ ਆਪਣਾ ਮਾਲਵਾ ਰੋਡ, ਉਹ ਜਿਹੜੀ ਸਿੰਗਲ ਨਹਿਰ ਹੈਗੀ।
ਹਰ ਸਾਲ ਦੀ ਤਰ੍ਹਾਂ?
ਹਰ ਸਾਲ ਦੀ ਤਰ੍ਹਾਂ ਉੱਥੇ ਸਾਰੇ ਢੋਲ ਢਵਾਲ ਨਾਲ, ਬਾਜਿਆਂ ਗਾਜਿਆਂ ਨਾਲ ਸਭ ਜਣੇ ਉੱਥੇ ਪਹੁੰਚੇ ਤੇ ਇਸ ਵੇਲੇ ਲੰਗਰ ਵੀ ਤਿਆਰ ਹੈ। ਲੰਗਰ ਦੇ ਵਿੱਚ ਸਭ ਕੁਝ ਪ੍ਰਸਾਦ ਪਾਣੀ ਤਿਆਰ ਹੈ। ਜੋ ਸੰਗਤ ਆਏਗੀ, ਲੰਗਰ ਛਕ ਕੇ ਤੇ ਫਿਰ ਆਪਦੇ ਆਪਣੇ ਸਥਾਨ ਤੇ।
ਕੀ ਹੈ ਜੀ?
ਮੇਰਾ ਨਾਮ ਹਰਜੀਤ ਸਿੰਘ ਜੀ, ਮੈਂ ਸਵਰਨਕਾਰ ਸੰਘ ਦਾ ਜ਼ਿਲ੍ਹਾ ਸੈਕਟਰੀ ਹਾਂ। ਅੱਜ ਜਿੱਥੇ ਵਿਸ਼ਵ ਭਰ ਦੇ ਵਿੱਚ ਗਣੇਸ਼ ਉਤਸਵ ਮਨਾਇਆ ਜਾ ਰਿਹਾ ਹੈ, ਅੱਜ ਫਿਰੋਜ਼ਪੁਰ ਸ਼ਹਿਰ 'ਚ ਵੀ ਸਰਾਫਾ ਸਵਰਨਕਾਰ ਸੰਘ ਤੇ ਮਰਾਠਾ ਮੰਡਲ ਵੱਲੋਂ ਮਨਾਇਆ, ਬੜੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਇਹ ਜਿਹੜਾ ਨੀਲਕੰਠ ਮੰਦਿਰ ਵਿਖੇ ਹਰ ਸਾਲ ਤਕਰੀਬਨ ਪੱਚੀ ਸਾਲ ਹੋ ਗਏ ਨੇ, ਇਸ ਮੰਦਿਰ 'ਚ ਹੀ ਅਸੀਂ ਪਹਿਲਾਂ ਮੂਰਤੀ ਸਥਾਪਨਾ ਕਰੀਦੀ, ਉਸ ਤੋਂ ਬਾਅਦ ਵਿਸਰਜਨ ਕਰੀਦਾ। ਅੱਜ ਜਿਹੜਾ ਸ਼ਾਮ ਨੂੰ ਦੋ ਵਜੇ ਤੋਂ ਬਾਅਦ ਗਣੇਸ਼ ਜੀ ਦੀ ਮੂਰਤੀ ਦਾ ਵਿਸਰਜਨ ਕੀਤਾ ਜਾਏਗਾ। ਇਹ ਆਪਣਾ ਮਲਵਾ ਨਹਿਰ, ਸਿੰਗਲ ਨਹਿਰ ਦੇ ਕੋਲ। ਇਹ ਜਿਹੜਾ ਸਭ ਤੋਂ ਵੱਡਾ ਤਿਉਹਾਰ ਗਣੇਸ਼ ਉਤਸਵ ਦਾ ਇੱਕ ਏਕਤਾ ਦਾ ਪ੍ਰਤੀਕ ਹੈ। ਕਿੱਥੇ ਵੇਖ ਲਓ, ਮਰਾਠਾ ਸੰਘ ਚਲੋ ਮਹਾਰਾਸ਼ਟਰ ਮਨਾਇਆ ਜਾਂਦਾ ਸੀ, ਅੱਜ ਵਿਸ਼ਵ ਭਰ ਦੇ ਵਿੱਚ ਪੰਜਾਬ ਕੀ, ਗੁਜਰਾਤ ਕੀ, ਹਰਿਆਣਾ ਕੀ, ਸਭ ਕਿਤੇ ਮਨਾਇਆ ਜਾ ਰਿਹਾ। ਅੱਜ ਸਾਡੇ ਭਰਾ ਇੱਥੇ ਮਰਾਠਾ ਸੰਘ ਜਿਹੜੇ ਕਿ ਬੜੀ ਦੂਰੋਂ ਇੱਥੇ ਕੰਮ ਕਰਨ ਆਏ ਹੈ, ਉਹਨਾਂ ਦੇ ਸਹਿਯੋਗ ਦੇ ਨਾਲ ਹੀ, ਉਹਨਾਂ ਦੀ ਬਦੌਲਤ ਸਦਕਾ ਹੀ ਗਣੇਸ਼ ਉਤਸਵ ਜਿਹੜਾ ਹਰ ਸਾਲ ਮਨਾਇਆ ਜਾਂਦਾ ਹੈ। ਇਹ ਬੜਾ ਵੱਡਾ ਏਕਤਾ ਦਾ ਪ੍ਰਤੀਕ ਹੈ। ਅਸੀਂ ਨੀਲਕੰਠ ਮੰਦਿਰ ਦੇ ਪ੍ਰਧਾਨ, ਸਾਰੇ ਸਮੂਹ ਮੈਂਬਰਾਂ ਦਾ ਬੜਾ ਧੰਨਵਾਦ ਕਰ ਰਹੇ ਹਾਂ, ਜਿਹੜਾ ਕਿ ਬੜਾ ਭਾਰੀ ਸਹਿਯੋਗ ਕਰਦੇ ਨੇ ਤੇ ਲੰਗਰ ਦਾ ਵੀ ਪ੍ਰਬੰਧ ਕਰਦੇ ਨੇ। ਇਸ ਉਤੇ ਸਾਰਿਆਂ ਨੂੰ ਗਣੇਸ਼ ਉਤਸਵ ਦੀ ਬਹੁਤ ਬਹੁਤ ਵਧਾਈ। ਮੋਰ ਗਣੇਸ਼ ਉਤਸਵ ਮੋਰਿਆ, ਮੋਰਿਆ,
ਗਣਪਤੀ ਬਾਬਾ ਗਣਪਤੀ ਬਾਬਾ।